ਕਈ ਆਂਦੇ ਜੀ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ, ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ। ਉਹ ਕਹਿੰਦੇ ਬਾਬਾ ਜੀ ਬਾਹਰ ਦਾ ਵੀਜ਼ਾ ਲੱਗ ਜਾਵੇ। ਮੈਂ ਕਹਿ ਰਿਹਾ ਇੰਨੀ ਇੰਨੀ ਮੂਲ ਮੰਤਰ ਦੀ ਮਾਲਾ ਫੇਰਿਆ ਕਰੋ। ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਇੱਕ ਜਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦਿੰਦੇ ਤੁਸੀਂ? ਮੈਂ ਕਿਹਾ ਤੇਰਾ ਬੇੜਾ ਤਰ ਜਾਵੇ। ਹਾਂ ਛੱਡੋ। ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ। ਕਹਿੰਦੇ ਮੈਂ ਨਾਲ ਰੱਖੂੰਗਾ ਤੇ ਜਹਾਜ਼ ਵਿੱਚ ਬਹਿ ਕੇ ਚੱਲ ਜਾਵਾਂਗਾ। ਅੱਜ ਅਸੀਂ ਖਾਲਸਾ ਜੀ ਇੱਥੇ ਖਲੋ ਗਏ ਆ ਕੇ, ਸਾਨੂੰ ਨਹੀਂ ਵਿਸ਼ਵਾਸ। ਹੁਣ ਨਾਸਤਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ। ਕਈਆਂ ਦੀ ਨਾਸਤਿਕਤਾ ਬਹੁਤ ਵੱਡੀ ਚੋਟ ਮਾਰ ਰਹੀ ਅੱਜ ਕੱਲ੍ਹ ਪੰਥ ਵਿੱਚ। ਇੱਕ ਬੀਬੀ ਆਈ ਸੀ, ਕਾਲਜ ਵਿੱਚ ਪੜ੍ਹਦੀ ਸੀ, ਉਹ ਕਹਿਣ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ। ਮੈਂ ਕਿਹਾ ਤੂੰ ਰੋਕਿਆ ਕਿਸ ਨੇ? ਮੈਂ ਕਿਹਾ ਜੇ ਜੇ ਚੰਗੀਆਂ ਗੱਲਾਂ ਨੂੰ ਪੁੱਛਣਾ ਨਹੀਂ ਚਾਹੀਦਾ, ਜੇ ਸਤਿਗੁਰਾਂ ਨੂੰ ਪੁੱਛੇ ਨਾ ਚੰਗੀ ਗੱਲ ਵਾਸਤੇ, ਮਹਾਰਾਜ ਕਹਿੰਦੇ ਨਹਿ ਬਿਲੰਬ ਧਰਮੰ, ਦੇਰੀ ਨਹੀਂ ਕਰਨੀ ਧਰਮ ਵਾਸਤੇ, ਮਨ ਬੜਾ ਬੇਈਮਾਨ ਹੈ, ਉਸੇ ਵੇਲੇ ਬਦਲ ਜਾਂਦਾ। ਮੈਂ ਕਿਹਾ ਤੂੰ ਅੰਮ੍ਰਿਤ ਛਕ ਲੈ। ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅੰਮ੍ਰਿਤ ਨਹੀਂ ਛਕਣਾ। ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੀ, ਤੂੰ ਆਪਣਾ ਲੋਕ ਪਰਲੋਕ ਸਵਾਰ, ਤੂੰ ਆਪਣਾ ਨਾਮ ਜਪ, ਤੂੰ ਆਪਣੀ ਬੰਦਗੀ ਕਰ। ਉਹਨੂੰ ਥੋੜੀ ਹੱਲਾਸ਼ੇਰੀ ਹੋਈ। ਫਿਰ ਦੂਜੇ ਦਿਨ ਹੋਰ ਆ ਗਈ, ਆ ਕੇ ਤੇ ਰੋਣ ਲੱਗ ਪਈ। ਕਹਿਣ ਲੱਗੇ ਬਾਬਾ ਜੀ, ਕਹਿਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅੰਮ੍ਰਿਤ ਛਕਿਆ ਤੂੰ, ਤੈਨੂੰ ਘਰ ਵਿੱਚ ਹੀ ਨਹੀਂ ਪੈਰ ਰੱਖਣ ਦੇਣਾ ਸੀ, ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਉਹ ਵਿਚਾਰੀ ਸਸੋ ਪੰਜ ਵਿੱਚ ਪੈ ਗਈ। ਸੋ ਖਾਲਸਾ ਜੀ ਅੱਜ ਆਪਾਂ ਇੱਥੋਂ ਤੱਕ ਵੀ ਆ ਗਏ, ਕਿਉਂਕਿ ਝੂਠ ਦਾ ਪਸਾਰਾ ਹੈ ਖਾਲਸਾ ਜੀ, ਉਹ ਝੂਠ ਦਾ ਹੀ ਬੋਲਬਾਲਾ ਹੈ। ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀ, ਉਹ ਬੜਾ ਮੁਸ਼ਕਿਲ ਹੈ, ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ। ਜਿਹੜੇ ਜਿਹੜੇ ਵੀ ਇਸ ਮਾਰਗ ਤੇ ਚੱਲੇ, ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ।